ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਆ ਜੀ, ਆਪਾਂ ਪੰਜ ਕਿੱਲੇ ਹੈਗੇ ਇੱਥੇ ਨਾਲ ਆਪਣੇ ਪਿੰਡ ਦੇ ਲਾਗੇ ਹੀ ਆ, ਉੱਥੇ ਜਾ ਕੇ ਵਢਾਈ।
ਸਤਿ ਸ੍ਰੀ ਅਕਾਲ। ਅਸੀਂ ਹੁਣ ਜਾ ਰਹੇ ਹਾਂ। ਕਿ- ਕਿਹੜੇ ਪਿੰਡ ਜਾ ਰਹੇ ਹਾਂ?
ਤੇਲ ਵੇਖਿਆ ਇਹ ਵਿੱਚ ਤੇਲ ਜੋਏ ਡੀਜ਼ਲ ਵੇਖ, ਫਿਰ ਵੇਖ ਤੇਲ ਵੇਖ ਹੈਂ। ਉਹ ਨਾਲ ਕੀ ਤੇਲ ਤਾਂ ਹੁਣ ਵੇਖਣਾ ਹੀ ਹੈ।
ਪਾਣੀ ਚੱਲਦਾ ਚੱਲਦਾ।
ਕੀ ਨਹੀਂ ਚੱਲਦਾ? ਤੇ ਉਹਦੀ ਡੰਡ ਲਾ ਦੀ ਡਿੱਕ ਦੇ, ਉਹ ਸਾਰੀ ਜ਼ਿੰਦਗੀ ਨਹੀਂ ਸੜਨ ਵਾਲੀ ਜਿਹੜੀ ਤੁਸੀਂ ਸਾੜਦੀ ਜੇ। ਕਿੰਨੇ ਸਾੜੀ ਏ?
ਹਾਂਜੀ, ਉਹ ਦੋ ਕੰਡਕਟਰ ਬੈਠੇ ਉੱਤੇ, ਉਹ ਉਹ ਜਿਹੜੇ ਬੈਠੇ, ਉਹ ਲੜ ਉਹ ਲੜੀ ਜਾਂਦੇ ਨੇ ਦੋਵੇਂ ਕਦੋਂ ਦੇ।
ਤੂੰ ਸਾੜੀ? ਕਿੰਨੇ? ਤੂੰ ਸਾੜੀ ਆਈ?
ਦੋ ਦਿਨ ਆ ਗਿਆ ਮੈਂ ਇੱਥੇ ਕੋਈ।
ਗਾਣੇ ਪਿੱਛੇ ਤੁਸੀਂ ਲੜਦੇ ਹੋ ਉਦੋਂ।
ਮੈਂ ਤਾਂ ਨਹੀਂ ਪਤਾ, ਇਹ ਇਕੱਲਾ ਹੀ ਲੈ ਗਿਆ ਉਧਰ ਤਾਂ।
ਅੱਛਾ, ਸਟਾਰਟ ਆ, ਇਹ ਕਿੱਧਰ ਨਿਕਲ ਗਿਆ? ਰਿਮੋਟ ਦਾ ਇੱਥੇ ਕੰਮ ਹੈ ਮਸ਼ੀਨ ਵਾਲਾ।
ਇੱਧਰ ਫੜਾ ਦੇ, ਇੱਧਰ ਫੜਾ ਦੇ, ਫਿਰ ਮੋੜ ਲੈ ਲਿਆ ਹੈਗਾ ਜੱਦੀ ਦੇ ਪੈਰਾਂ ਛੱਟੇ।
ਅੱਛਾ, ਐ ਲੈ ਉਰੇ ਆ। ਇਹਦਾ ਸੁੱਚ ਸੁੱਚ ਵੇਖਣ ਵਾਲਾ ਯਾਰ, ਦੀ ਸੁੱਚ ਖਰਾਬ ਹੈ ਮੈਨੂੰ ਲੱਗਦਾ, ਜਿਹੜਾ ਸਟਾਰਟ ਨਹੀਂ ਹੁੰਦਾ। ਉਹ ਆ ਜਾ ਏ। ਇਹ ਕਿੱਲਾ ਕੁੱਲਾ ਪਾ ਲਿਆ ਅਗਲੇ ਪਾਸੇ।
ਉਹ
ਬੈਟਰੀ ਕਿਉਂ ਨਹੀਂ ਬੈਟਰੀ ਕਿਉਂ ਨਹੀਂ ਸਟਾਰਟ ਕਰਦੇ?
ਉਹ ਬੈਟਰੀਆਂ ਸਹੀ ਨੇ, ਇੱਕ ਤਾਂ ਇੱਕ ਉਹ ਦੋ ਉਹਦੇ ਨਾਲ ਪਈਆਂ ਨੇ।
ਇੰਦੇ ਕਰ ਲੈਂਦੇ ਕਰਨ ਆ ਜਰਾ ਫੜ।
ਕਿੰਨੇ ਦੀ ਬੈਟਰੀ ਲੈਣੇ? ਸਸਤੀਆਂ ਲੈ ਜੀ।
ਬੈਟਰੀ ਨਵੀਆਂ ਨੇ ਆਪਣੇ ਕੋਲ।
ਬਾਈ ਤੇਈ ਸੌ ਦੀ ਬੈਟਰੀ ਸਾਰੀ।
ਇੱਕ, ਦੋ, ਚੱਲ। ਪਿੱਛੇ ਲਾਈ ਜਾਣਾ।
ਕੱਲਾ ਪਰਲਾ ਪੁਰਜਾ ਇਹਦੇ।
ਹੋਰ ਬਾਅਦ ਚ ਲਾ ਹੋਰ ਕੀ। ਸਤਿ ਸ੍ਰੀ ਅਕਾਲ ਦਾ ਬੁਲਾ ਪਹਿਲਾਂ। ਹਾਂ,
ਸਟਾਰਟ ਰਹਿਣੇ ਲਈ
ਐਵੇਂ ਲਈ ਚੱਲਣੇ। ਉਹ ਚਲਾ ਕੇ ਕੌਣ ਲਿਜਾਏਗਾ ਤੁਹਾਡੇ ਚੋਂ? ਤੂੰ ਕੌਣ ਆ? ਨਹੀਂ, ਹੁਣ ਕੌਣ ਚਲਾ ਕੇ ਲਿਜਾਏਗਾ?
ਮਾਣ ਕਾ
ਇਹ ਆਲਾ ਮਾਨਕ ਦਾ ਨਾਂ ਲੈਂਦਾ, ਆਲਾ ਮਾਨਕ ਚਲਾ, ਆਲਾ ਮਾਨਕ ਚਲਾਵੇਗਾ।
ਮਾਲਕ।
ਤੂੰ ਵੀ ਕੋਈ ਵੱਲ ਵੁੱਲ ਸਿੱਖ ਲੈ ਕਰ ਮਾੜਾ ਮੋਟਾ।
ਕੋਈ ਨਹੀਂ,
ਓਏ ਉਹ ਕਿੱਲ ਪਾਦਾ ਪਿਆ, ਤੂੰ ਵੀ ਵੱਲ ਵੁੱਲ ਸਿੱਖ ਲੈ।
ਠੀਕ ਹੈ, ਸਿੱਖਾਂਗੇ।
ਕਦੋਂ?
ਅੱਗੇ ਹੁਣ ਚੱਲੇਗੀ ਤਾਂ ਸੀਜ਼ਨ ਚੱਲੇਗਾ ਤਾਂ ਫੇਰ ਹੀ ਹੈ ਪੂਰਾ। ਹੁਣ ਆਪਣੇ ਕੋਲ ਟੁੱਟਵਾਂ ਤਾਂ ਮਿਲਦਾ ਹੈ।
ਉਹ ਡਿੱਕ ਨੂੰ ਕੀ ਕਰ ਲਿਆ ਜੇ, ਉਹ ਬਣਨੀ ਵੀ ਕੋਈ ਨਹੀਂ ਜੇ।
ਇਹ ਬੱਟਾ ਬੜਾ ਹਾਵਾ ਹੈ।
ਤੇਲ ਲਿਆ। ਗੋਰੇ ਜੀ ਇੱਥੇ ਖਖੜੀਆਂ ਤੋੜ ਰਿਹਾ ਸੀ ਉਹਨਾਂ ਦੀਆਂ ਤੇ ਉਹਨਾਂ ਨੂੰ ਤੋਂ ਆ ਕੇ ਫੜ ਲਿਆ। ਬਾਕੀ ਆਪਾਂ ਨੂੰ ਪੈਸੇ ਦੇ ਦਿੱਤੇ ਆ ਪੰਜਾਹ ਰੁਪਈਏ ਨਾ ਵੀ ਇਹ ਇੱਕ ਰੁਪਈਏ ਦੀ ਇੱਕ ਖਖੜੀ ਲੱਗੇਗੀ ਤੁਹਾਨੂੰ। ਰੇਂਡੀ ਵੀ ਕਹਿ ਸਕਦੇ, ਖਖੜੀ ਵੀ ਕਹਿ ਸਕਦੇ ਜੇ, ਚਿੱਬੜ ਵਗੈਰਾ ਵੀ ਕਹਿ ਸਕਦੇ ਜੇ।
ਤੇ ਤੇਰੇ ਹੱਥ 'ਚ ਕਿੰਨੀਆਂ ਨੇ?
ਬੱਗੇ ਕਨ ਠੇਕਾ ਹੀ ਮਾਰ ਲੈ।
ਮੇਰੇ ਪੰਜ।
ਤੇਰੇ ਹੱਥ 'ਚ ਆਏ ਇਹ ਆਪਦੇ ਹੱਥ ਇਕੱਲੇ ਕਿ ਗੁਆਂਢੀ ਨੂੰ ਦੇਣੀਆਂ
ਇੱਧਰ ਛੇ। ਹੁਣ ਜਿਹੜਾ ਪੈਸੇ ਮਰਾਈ ਬਿਠਾਉਣੇ ਪੂਰੇ ਤੇ ਕਰਕੇ ਜਾਵਾਂਗੇ, ਜਿਹੜਾ ਪੈਸੇ ਮਰਾਈ ਬਿਠਾਇਆ
ਕਿਵੇਂ? ਅੱਛਾ, ਪੰਜਾਹ ਰੁਪਏ ਜੀ ਇਹਨਾਂ ਨੂੰ ਖਖੜੀਆਂ ਆਪਾਂ ਚੋਰੀ ਕਰਦੇ ਫੜੇ ਗਏ ਇਹ, ਤੇ ਤੈਨੂੰ ਪਤਾ ਨੀ ਲੱਗਾ? ਪਹਿਲਾਂ ਪੰਜਾਹ ਨੂੰ ਪੁੱਛ ਲੈਂਦੇ ਉਹਨੂੰ।
ਉੱਥੇ ਮੈਂ ਉਹ ਅਸੀਂ ਕਰੇ ਹੋਰ ਧਿਆਨ ਉਹ ਤੂੰ ਆ ਗਿਆ ਆਂਦਾ ਕਿਵੇਂ ਜਵਾਨ ਆਂਦਾ ਮੇਰੇ ਤੇ ਪੈਸੇ ਨਹੀਂ ਪੂਰੇ।
ਅੱਛਾ ਹੂੰ ਅੱਛਾ, ਹੁਣ ਪੰਜਾਹ ਦੇ ਪੂਰੀਆਂ ਕਰ
ਆ ਬਿੱਟੂ ਪਈਆ ਆ
ਪੰਜਾਹ ਦੀ ਗੱਲ ਨਿਬੇੜੀ, ਪੰਜਾਹ ਰੁਪਏ ਤੇ
ਲਓ।
ਫੜ। ਹਾਂ ਹਾਂ ਪਈ
ਕਿਹੜੀ ਇਹ ਖਖੜੀ ਤਾਂ ਨਹੀਂ ਗਈ
ਉਹ ਨਾਲ ਦੀ ਲਿੱਤੀ ਕੱਢੀ ਹਰਨ।
ਕੱਖੜੀ ਹੈ।
ਕੰਜਰ, ਮੈਨੂੰ ਤੁਸੀਂ ਫੜਾਓ ਜੇ। ਆਹ ਕਿਵੇਂ
ਇਹ ਖੱਖੜੇ ਕਿੰਨੇ ਰੱਖ ਯਾਰ ਅਈ ਰੋਜ਼ਾ ਰੱਖੀ ਬਿਟੂ ਆ ਪਈ ਕਿੱਡੀ
ਕਿੰਨੀਆਂ ਕੁ ਰੱਖ ਆਈ ਉਹਨਾਂ ਹਾਰੇ ਐਵੇਂ ਤੇ ਮਰਵਾਵਾਂ ਦਾ ਬਾ
ਕਿਵੇਂ
ਭੈੜਾ ਵਾ, ਕਿੱਡੀ ਲੰਮੀ
ਕਿੱਥੇ
ਬਾਸੀ ਪਈ ਸਮੜਾਣਾ।
ਇਹ ਬੱਸੀ ਇਹ ਪਈ ਇਹਦੇ ਹੁਣ ਕਿਵੇਂ
ਐਵੇਂ ਇੱਕ ਰੱਖ ਆਈ ਉਹਨਾਂ
ਅੱਗੇ ਉਹ ਆਖਾਂ ਉਹ ਨਹੀਂ ਤੇ ਖੱਟੀਆਂ ਨੇ ਆ ਆ ਪੈਸੇ
ਹੈ? ਆਈ ਆਪਾਂ ਖਖੜੀਆਂ ਤੋੜੀਆਂ ਤੇ ਬਾਕੀ ਨਾ ਇਹਨੇ ਕਿਹੜੇ ਕੰਮ ਆਉਂਦੀ ਖਖੜੀਆਂ?
ਤੱਕਣੀ ਆ ਇੱਕ ਪਾਰਟੀ ਲਈ
ਆਹ ਗੋਰੀ ਆਹ ਠੀਕ ਹੀ ਆ ਨਾ, ਇਹ ਖਾਵਣ
ਹਾਂ
ਆ ਚੀਜ਼ ਹੀ ਇੱਕ
ਦੀ ਇਹ ਖਾਵਣ ਦੇ ਲੈ।
ਹਾਂ ਠੀਕ ਹੈ, ਪੈਰ ਨਾ ਮਾਰੇ ਨਾ ਮਾਰੇ, ਫੜ ਖਾ।
ਤੂੰ ਕਿਆ ਨਾ ਇਹ ਆਇਆ ਬੰਦਾ ਨਾ ਪੈਰ ਨਾ ਮਾਰ, ਇਹ ਇੱਕ ਕੀਮਤੀ ਏ।
ਹੁਣ ਕਿਆ ਰੱਖੇ ਤੂੰ ਨਾ ਤੂੰ ਨਾ ਇੱਥੇ ਖੜਾ ਰਿਹਾ ਭੁੱਲੀ ਨਾ, ਤੂੰ ਇੱਥੇ ਖੜਾ ਭੁੱਲੀ ਨਾ
ਕਿਵੇਂ?
ਬੜੀ
ਵੇ
ਅੱਛਾ, ਆ ਵੀ ਲਈ ਜੇ ਫਿਰ
ਕੀਮਤੀ ਹੈ। ਇੱਥੇ ਖੜਾ ਰਹੇਗਾ, ਨਿਸ਼ਾਨੀ ਨਾ ਭੁੱਲ ਜਾ।
ਤੇ ਇਹਦੇ ਉੱਤੇ ਰੱਖ।
ਬੈਗ ਸਾਰੇ ਭੁੱਲ ਜਾਣ ਭਾਵੇਂ। ਛੇਤੀ ਆ ਜੇ, ਇੱਧਰ ਮੂੰਹ ਕਰੋ ਮਾੜਾ ਜਿਹਾ, ਇੱਧਰ ਮੂੰਹ ਕਰੋ, ਫੋਟੋ ਕਰੀ ਤੁਹਾਡੀ।
ਆ ਚਿੱਬੜ ਰੱਖੀ ਆ,
ਇੱਧਰ ਲੈ ਜਾਓ।
ਆ ਚਿੱਬੜ ਜਿਹਾ ਫੜਾ। ਹਾਂ ਪਾਟਾ ਆਇਆ ਜਿਹੜਾ ਇਹ ਸੈੱਟ ਕਰਨਾ ਇਹ।
ਇਹ ਵੀ ਇਹ ਖਾਣਾ ਨਹੀਂ ਜੇ। ਕਿਵੇਂ ਬਾਈ? ਆਪਣੇ ਕੋਲੇ ਇੱਧਰ ਹੈਗੇ ਸੀ ਚਾਰ ਕਿੱਲੇ ਮੂੰਗੀ ਦੇ। ਆ ਵੀ ਲਈ ਜਾਓ, ਏ ਆ ਵੀ ਲਈ ਜਾਓ, ਆ ਹਟ ਜਾ ਵੀ ਲਈ ਜਾਓ। ਨਿੱਕਰ ਦਾ ਪਾ ਬੈਗ ਵਿੱਚ, ਹੁਣ ਫੜੀਚੇ ਗਏ ਜੇ ਪਏ ਜੇ ਤੁਸੀਂ। ਤੇ ਇੱਥੇ ਵੱਢਣ ਆਏ ਸੀ ਚਾਰ ਕਿੱਲੇ ਥਾਂ, ਚਾਰ ਸਾਢੇ ਚਾਰ ਤਕਰੀਬਨ ਹੈਗਾ, ਤੇ ਉਹਦੇ ਵਿੱਚੋਂ ਆਪਾਂ ਨੂੰ ਇੱਥੇ ਇੱਕ ਤਾਂ ਖਖੜੀਆਂ ਬਹੁਤ ਲੱਭੀਆਂ ਤੇ ਬਹੁਤ ਵਧੀਆ ਨੇ। ਆ ਸਾਹਮਣੇ ਇੱਧਰ ਚੱਲ ਰਹੀ ਹੈ ਜੀ ਮਸ਼ੀਨ, ਤੇ ਆ ਥੋੜਾ ਜਿਹਾ ਛੱਡ ਗਿਆ ਯਾਰ, ਆ ਇੱਥੇ ਉੱਚਾ ਕਿਉਂ ਕੀਤਾ ਜਾਏ। ਤਕਰੀਬਨ ਅੱਗੇ ਵਢਾਈ ਸਹੀ ਕਰ ਰਿਹਾ ਤੇ ਪਤਾ ਨਹੀਂ ਵਿਰਲੇ ਵਿਰਲੇ ਕਰਕੇ ਛੱਡਿਆ, ਉੱਚਾ ਕੀਤਾ, ਕੀ ਕਾਰਨ ਬਣਿਆ। ਤੇ ਜੀ ਆਪਣੇ ਕੰਬਾਈਨ ਚੱਲ ਰਹੀ ਹੈ ਸਾਹਮਣੇ, ਤੇ ਵੀ ਆ ਕੇ ਆਪਾਂ ਕੰਬਾਈਨ ਲੈਣੀ ਆ, ਦੋ ਲੈਣੀਆਂ ਜੀ। ਕੋਈ ਵੀ ਸੇਲ ਕਰਦਾ ਹੋਵੇ ਜਾਂ ਕਿਤੇ ਖੜੀ ਹੋਵੇ ਕਿਸੇ ਦੀ ਨਿਗਾਹ 'ਚ ਤਾਂ ਆਪਾਂ ਨੂੰ ਜ਼ਰੂਰ ਕਮੈਂਟ 'ਚ ਦੱਸਿਆ ਜੀ। ਆਪਾਂ ਕੰਬਾਈਨਾਂ ਇੱਕ ਤਾਂ ਆਪਾਂ ਲੈਣੀ ਹੈ ਜੀ ਸਤਾਰਾਂ ਦੇ ਉੱਤੇ ਚੌਵੀ ਤੱਕ ਹੋ ਜਾਏ ਕੋਈ ਵੀ। ਇੱਕ ਲੈਣੀ ਆ ਜੀ ਆਪਾਂ ਦਸ ਤੋਂ ਪੰਦਰਾਂ ਦੇ ਵਿੱਚ, ਵੀ ਦਸ ਤੋਂ ਪੰਦਰਾਂ ਮਾਡਲ ਦੀ ਰੇਂਜ 'ਚ ਹੋ ਜਾਏ ਤੇ ਉਹ ਆਪਾਂ ਲੈਣੀ ਆ। ਜੇ ਕਿਸੇ ਵੀਰ ਕੋਲ ਖੜੀ ਆ ਤਾਂ ਕੋਈ ਆਪਾਂ ਨੂੰ ਜ਼ਰੂਰ ਦੱਸਿਆ ਕਮੈਂਟ 'ਚ। ਤੇ ਡਿਸਪੋਜ਼ਲ ਇੰਜਣ ਜੇ ਬਿੱਲਾਂ ਵੀ ਹੈਗੀ ਤਾਂ ਉਹ ਵੀ ਚੱਲੂਗੀ ਜੀ ਆਪਣੀ। ਤੇ ਬਾਕੀ ਜੀ ਕੱਲ੍ਹ ਨੂੰ ਆਪਾਂ ਜਾ ਰਹੇ ਹਾਂ ਇੱਥੋਂ ਤਕਰੀਬਨ ਦਸ ਦਸ ਕਿਲੋਮੀਟਰ ਤੇ ਜਾ ਰਹੇ ਹਾਂ, ਉੱਥੇ ਹੈਗਾ ਜੀ ਦੋ ਕਿੱਲੇ ਤੇ ਉਹ ਬੰਦੇ ਕਹਿੰਦੇ ਪੰਜ ਹਜ਼ਾਰ ਰੁਪਇਆ ਕਿੱਲੇ ਦੇ ਹਿਸਾਬ ਨਾਲ ਆਪਾਂ ਦੇ ਦਿਆਂਗੇ। ਇੱਥੋਂ ਦਸ ਕਿਲੋਮੀਟਰ ਜਾਣ ਦਾ, ਦਸ ਆਉਣ ਦਾ, ਵੀਹ ਕਿਲੋਮੀਟਰ ਟੋਟਲ ਪਊਗਾ। ਵੀਹ ਦਾ ਵੀ ਬਾਈ ਵੀ ਹੋ ਸਕਦਾ, ਚੌਵੀ ਹੋ ਸਕਦਾ, ਵੀ ਇੰਨੇ ਕੁ ਰੇਂਜ ਪਊਗਾ ਆਉਣ ਜਾਣ। ਤੇ ਕੱਲ੍ਹ ਨੂੰ ਜਾ ਰਹੇ ਜੀ ਆਪਾਂ ਦੋ ਕਿੱਲੇ। ਦਸ ਹਜ਼ਾਰ ਕਹਿੰਦੇ ਆਪਾਂ ਦਸ ਨਹੀਂ ਲੈਣਾ ਆਪਾਂ ਉਹਨਾਂ ਕੋਲੋਂ। ਜੇ ਤਾਂ ਦੋ ਕਿੱਲੇ ਵਾਟ ਦਾ ਥਾਂ ਸੁੱਕਾ ਹੋਇਆ, ਜੇ ਵਾਟ ਲਾਗੇ ਹੋਈ ਤਾਂ ਆਪਾਂ ਲਵਾਂਗੇ ਉਹਨਾਂ ਤੋਂ ਤਕਰੀਬਨ ਛੇ ਕੁ ਹਜ਼ਾਰ ਰੁਪਈਆ, ਕੋਈ ਜ਼ਿਆਦਾ ਆਪਾਂ ਧੱਕਾ ਨਹੀਂ ਕਰਨਾ। ਤੇ ਜੇਕਰ ਹੋਇਆ ਕਿੱਲਾ ਵਾਟ ਹੋਈ ਫਿਰ ਆਪਾਂ ਪੰਜ ਹਜ਼ਾਰ ਹੀ ਲਾਵਾਂਗੇ। ਤੇ ਬਾਕੀ ਵੀਰ ਜੀ ਆਪਣੇ ਕਿਸੇ ਹੋਰ ਨੇ ਵੀਰ ਨੇ ਇੱਥੇ ਲੋਕਲ ਮੂੰਗੀ ਮੰਗੀ ਵਗੈਰਾ ਵਗੈਰਾ ਵਢਾਉਣੀ ਵੀ ਤੇ ਆਪਣੇ ਇੱਥੇ ਲੋਕਲ ਮਸ਼ੀਨ ਚੱਲਦੀ, ਉੱਦਾਂ ਆਪਾਂ ਰੇਟ ਰੱਖਿਆ ਜੀ ਪੰਦਰਾਂ ਸੌ ਰੁਪਈਆ। ਜੇਕਰ ਇਕੱਠਾ ਕੰਮ ਆ ਤੇ ਪੰਦਰਾਂ ਸੌ ਰੱਖਿਆ, ਜੇ ਲਾਗੇ ਤੱਕ ਹੈਗਾ, ਤੇ ਜੇ ਦੂਰ ਆ ਤਾਂ ਫਿਰ ਕੋਈ ਹੋਰ ਤੇਲ ਖਰਚਾ ਵੀ ਲੈ ਲਈਦਾ। ਤੇ ਬਾਕੀ ਗੋਰੇ ਨੇ ਮਸ਼ੀਨ ਲੈਂਦੀ, ਆਪਣੇ ਬੰਦੇ ਬਹੁਤ ਵਧੀਆ ਨੇ। ਇਹਨਾਂ ਨੂੰ ਪੁੱਛਦੇ ਆ ਖਖੜੀਆਂ ਹੀ ਬਣੀ ਕਿੱਥੇ ਰੱਖ ਕੇ ਆਇਆ, ਉਹ ਕਿੱਥੇ ਰੱਖ ਕੇ ਆਏ ਖਖੜੀਆਂ ਕਿੱਥੇ? ਉਹ ਬਾਈ ਫਿਸ ਜਾਣਾ ਕੀ ਆਹ ਹੈਗੀ ਜੀ ਇੱਕ ਪੱਕੀ ਲੱਗਦੀ ਯਾਰ।
ਹਾਂ, ਕੀ ਹੋ
ਕਿਵੇਂ ਇਹ ਰੇਂਡੀ ਏ
ਇਹ ਕਿ ਕਿ ਇਹ ਕੀ ਕੰਮ ਹੈ ਜੀ?
ਗੋਰੀਆ ਏ। ਇਹ ਨਾ ਇੱਥੇ ਤੁਸੀਂ ਚੌਕ ਚੌਕ ਉੱਥੇ ਲਈ, ਇਸ ਬੈਗ 'ਚ ਕੋਈ ਕੱਢੀ ਆਪਣੇ ਮੋਟਰਸਾਈਕਲ ਦੇ।
ਹੁਣ ਹਾਂ ਲੈ ਕੇ ਵੱਡਾ
ਕਿੱਥੇ ਹੈਗਾ? ਖਾ ਇੱਕ ਪੰਜਾਹ ਚੋਗਾ ਦੋ ਪੰਜਾਂ ਹੀ ਤੋੜ
ਇੱਥੇ ਗੋਰੀ ਕੀ ਤੋਂ ਆਕੇ ਪਈ ਪਾਤੀ।
ਉੱਲੀ ਨਾ ਆਈ ਪਏ ਬਸ ਆ ਚੱਲਣ ਜਾਵੇ ਹਨਾ।
ਹਾਂ ਹਾਂ, ਚੱਲਣ ਦੋ।
ਪਿਛਲਾ ਪਹਾ ਖਾਵੀਂ ਦੂਜਾ ਚੱਲਣ ਮੋਹਰਾ ਜਗਾ ਇੱਕ ਪਿਛਲਾ ਕਿਵੇਂ
ਬਿਲਕੁਲ ਸਹੀ। ਉਹ ਤਾਂ ਕੋਈ ਨਹੀਂ ਯਾਰ, ਕਰ ਲਾਂਦੇ ਲਾ ਮੋਰੇ ਦਾ ਵੀ
ਇਹ ਨਾ ਮੋਰੇ ਦੇਗਾ ਹੱਲ ਆਪਣੇ ਕੋਲੇ ਅਗੇ ਨਹੀਂ ਕਿੱਥੇ ਬੋਲੀਏ।
ਪੋਲੀ ਏ।
ਓਹੋ ਵੇਖ ਲੈ ਵੇਖ ਲੈ
ਇੱਥੇ ਪਈ ਅੰਦਰ।
ਅਗਾਂਹ ਆ ਜਾਓ। ਉਹ ਹੀ ਬੇਲੇ ਆਖਣਗੇ ਵੀ ਇਹ ਖਖੜੀਆਂ ਸਾਰੀਆਂ ਜ਼ਿਆਦਾ ਮੂੰਗੀ ਕਾਹ ਚੁੱਕਣ ਆਏ ਆ।
ਇਧਰ ਅੱਗੇ ਮਟਕਾ ਕੇ ਕਹਿ ਯਾਰ ਮੈਂ
ਉਹ ਵਢਾਈ ਤਾਂ ਸਹੀ ਕੀਤੀ ਉਹਨਾਂ ਨਾਲ ਗਿਰਾ ਆਉਂਦਾ ਕਿਤੇ
ਨਹੀਂ, ਵਧੀਆ ਵੱਡੀਆਂ ਨਾ।
ਇਹ ਗੱਲਾਂ ਕਰਦੇ ਹੈ ਨੇ ਕਿ ਰੜ ਤੇ ਪਈ ਤੈਨੂੰ।
ਕਿਵੇਂ। ਹਾਂ ਉਹੀ ਗੱਲ ਹੈ ਵੀ ਉਹ ਤਾਂ ਮਰ ਵੱਢ ਵੱਢ ਕਿਤੇ
ਆ ਯਾਰ ਖਰਾਬ ਹੀ ਚੱਕ ਬੈਠਾ, ਵੇਂਦਾ ਤਾਂ ਕੋਈ ਨਹੀਂ ਪਿਆ।
ਤੇ ਇਹ ਨਾਲ ਬਾਅਦ ਵਿੱਚ ਲੋਕਾਂ ਨੂੰ ਆਖਣਾ ਏ ਗੋਰੀ ਗੰਦੀ ਮਸ਼ੀਨ ਅਸੀਂ ਲਿਆਂਦੀ ਹੈ।
ਵੇਂਦਾ ਤਾਂ ਕੋਈ ਨਹੀਂ ਪਿਆ।
ਹੈ ਗੋਰੀ ਗੋਰੀ ਓਏ ਇਹ ਨਾ ਇਹ ਨਾ ਕਿਤੇ ਆਂਢੀ ਗੁਆਂਢੀ ਨੂੰ ਆਖਣ ਵੀ ਗੰਦੀ ਮਸ਼ੀਨ ਲਿਆਂਦੀ ਏ, ਕੁੜੇ ਖਲਾਰੇ ਬੜੇ ਪਾ ਗਏ ਨੇ।
ਹੌਲੀ ਰੱਖ ਦੇ।
ਇਹ ਕੀ ਏ ਕਰ ਨਹੀਂ ਇਹ ਤੁਸੀਂ ਇਹ ਇਹਦੇ ਇਹ ਦੱਸੋ ਮੈਨੂੰ ਚੁੱਕ ਕੇ ਦਿੰਦੇ ਪਏ ਕਿ ਤੁਸੀਂ ਵੀ ਲਿਜਾਣੀ ਹੈ ਕੋਈ ਕਿ ਇਹ ਰੱਤਰ ਤਿਹਾਰੇ ਤੁਸੀਂ ਲੈ ਕੱਚੇ ਵੀ ਰੱਖੇ ਕਿ
ਕਿਧਰ ਟੁੱਟ ਕਿਧਰ ਟਕਾ ਉਹ ਉਹ ਤੇ ਖਾਲੇ ਤੇ ਵੰਡਾ ਦੇ ਅੱਗੇ ਤੇ ਗੱਲ ਨਹੀਂ ਆਂਦਾ ਵੀ ਤੋੜਨ ਦੇ ਖਕੜੀਆਂ ਠੋਕੀ ਤੇ ਬੰਦੋਂ ਠੋਕੀਆਂ ਹੈ।
ਕਿੱਥੋਂ
ਇੰਨਾ ਨਿੱਕਾ ਜਿਹਾ ਆ ਬੜਾ ਕੁੱਤਾ ਹੈ।
ਕਿੰਨੇ ਕੰਟਾ ਕਿਹੜਾ ਤੇ ਤੁਸੀਂ ਚੋਰੀ ਕਰੋ, ਚੋਰਾਂ ਨੂੰ ਤਾਂ ਪੈਂਦੀ ਹੁੰਦੀ ਨੇ ਫਿਰ, ਜਿਹੜਾ ਕੰਮ ਹੀ ਚੋਰੀ ਦਾ।
ਬਣਤਾ ਬਣਤਾ ਬੋਲੀ ਛੱਡੂ।
ਤੂੰ ਹੀ ਤਾਂ ਬਲੀ ਇੱਕੇ ਥਾਂ ਲੱਗ ਪਿਆ, ਤੋਰ ਫਿਰ ਕੇ ਵੇਖੋ ਨਾ। ਆਹ ਤੇਰੇ ਪੈਰਾਂ 'ਚ ਪਈ ਇੱਕ ਆ ਵੇਖ, ਆ ਜਿਹੜੀ ਕਿਵੇਂ ਆ, ਚੱਲੇ ਚੱਲੇਗੀ? ਦੂਜਾ ਪਾਸਾ ਖਾ, ਉਵੇਂ ਚੱਲਣ ਯੋਗ ਤੇ ਗਈ ਯਾਰ, ਉਵੇਂ ਰੱਖਦੇ ਸੀ।
ਮੋਰੇ ਮੋਰੇ ਜਾਣੇ। ਨਹੀਂ ਆਪਾਂ।
ਹੈਂ? ਗੋਰੀ ਆਏ ਉਹ ਵੇਖੀ ਇੱਕ ਉਹਦਾ, ਇੱਧਰ ਆ, ਚੈੱਕ ਕਰਕੇ ਦੱਸੀ ਮਾੜਾ ਜਿਹਾ।
ਉਹ ਕੱਢਣਾ ਹੀ ਪੈਣਾ
ਇੱਧਰ ਆ, ਆ ਚੈੱਕ ਕਰਕੇ ਦੱਸੀ ਵੀ ਉਹ ਚੱਲਣ ਯੋਗ ਹੈ ਕਿਵੇਂ ਆ।
ਹੈ।
ਖਖੜੀ ਵੇਖੀ ਮਾੜੀ ਇੱਧਰ ਆਈ।
ਆਇਆ ਚਿੱਪੜੇ ਫੜੇ ਚੱਲੇ।
ਕਿੱਥੇ
ਆ ਹੈਗੀ, ਇੱਧਰ ਆ ਦੱਸੀ, ਗੋਰੀ ਕਰਕੇ ਦੱਸੂਗਾ ਚੈੱਕ ਕਰਕੇ ਵੀ ਚੱਲਣ ਯੋਗ ਹੈਗੀ ਹੈ ਜਾਂ ਨਹੀਂ। ਆ ਵੇਖੀ ਮਾੜਾ ਜਿਹਾ।
ਉਹ ਆਂਦਾ ਇੱਧਰ ਬਿੱਟੂ ਆਂਦਾ, ਉਹ ਮੁੱਖ ਮੋੜ ਦੇਣ ਲੋਕ ਗੱਟੇ ਭਰ ਭਰ ਤੇ ਉਹ
ਇਹ ਚੱਲਣ ਜੋਗੇ,
ਆਹ ਕਿਵੇਂ
ਪੁੱਛ ਲਿਆ ਸੀ ਪਹਿਲਾਂ।
ਚੱਲਣ ਜੋਗੇ
ਉਹ ਆਂਦਾ ਚੱਲਣ ਯੋਗ, ਤੂੰ ਆਂਦਾ ਗੰਦੀ ਏ।
ਨਾ ਇਹ ਵਜਨ ਨਾ ਵਧਾਈ ਜਾਂਦੀ ਰਹੇ।
ਆ ਇਹ
ਆ, ਚੱਲਣ ਜੋਗੇ
ਓਏ ਅੱਗੇ ਮੈਂ ਛੱਡ ਤੇ ਗਿਆ ਫੋਨ ਤੈਨੂੰ ਇਹ।
ਇਹ ਇਹ ਵੀ ਆਂਦਾ ਚੱਲਣ ਯੋਗ ਏ। ਤੈਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਆਹ ਚੱਲਣ ਜੋਗੇ ਤੇ ਆ ਨਹੀਂ ਹੈਗੀ?
ਹਾਂ ਉਹ ਪਹਿਲਾਂ ਹੀ ਅੱਗੋਂ ਮੋਰਾ ਚਿੱਬੜ
ਨਹੀਂ ਤੇਰੇ ਕਿਵੇਂ ਤੈਨੂੰ ਪਤਾ ਲੱਗ ਜਾਂਦਾ? ਇੱਧਰ ਮੂੰਹ ਕਰਕੇ ਦੱਸ, ਕਿਵੇਂ ਪਤਾ ਲੱਗ ਜਾਂਦਾ ਵੀ ਇਹ ਚੱਲਣ ਯੋਗ ਹੈਗੀ ਹੈ ਜਾਂ ਨਹੀਂ?
ਖੱਖੜੀਆਂ ਕਿ ਠੁੱਕੀਆਂ ਨੇ ਨਾ ਤਾਂ ਬਣਤੇ ਕੋ
ਠੁੱਕਿਆ ਸੀ ਕਿੱਥੋਂ? ਉਹ ਚੋਰੀ ਕਰੋ ਫਿਰ ਤਾਂ ਠੁੱਕਣੇ। ਆਹ ਵੇਖ ਗੱਡੀ ਕੈਂ ਪਈ ਇੱਧਰ ਵੇਖ, ਆਹ ਖਖੜੀ ਤੇ ਭੁੱਲੇ ਹੀ ਫਿਰਦੇ ਜੇ ਵੀ ਗੁਰੂਆ।
ਆ ਵਾਕਈ ਆ ਪਾਰਟੀ ਆ ਪਿਆ ਚੱਲੇ ਦੀ
ਚੱਲਣ ਜੋਗੇ ਕਿ ਨਹੀਂ? ਹੈਂ,
ਤੂੰ ਹੀ ਮੈਂ ਰਾਤ ਕਾ ਤੇ ਗੋਲੀ ਰਾਤ ਦੇ ਯਾਰ ਹੁਣ ਫਿਰ ਚੁੱਪ
ਉਹ ਮੈਂ ਰੱਖ ਕੇ ਗਿਆ, ਇਹ ਹੋਰ ਕਿਸੇ ਚਗਾਵੇਗਾ ਲੱਗਦਾ ਹੈ ਨਾ, ਹਨਾ ਗੋਰੀ?
ਦੇਖਾ ਖਾ ਆ ਆ
ਮੈਂ ਰਹਿਣਾ
ਆ ਵੇਖੀ, ਹੈਂ?
ਚਿਬੜੇ ਚੱਲਣ ਜੋਗੇ, ਆ ਚਿਬੜੇ ਚੱਲਣ ਜੋਗੇ।
ਇਹ ਭਾਵੇਂ ਆਪਣੀ ਜਗ੍ਹਾ ਤੋਂ ਹੋਰ ਕੋਈ ਰੱਖ ਗਿਆ ਵੇ ਇੱਥੇ, ਜੇ ਤੁਸੀਂ ਰੱਖੀ ਆ ਤੇ ਚੁੱਕ ਚੁੱਕ ਕੇ ਪਾਈ ਆਏ ਇਹ ਟਰੱਕ ਤੇ ਤੂੰ ਲੈ ਆਈ। ਆਹ ਇੱਕ ਕਿੱਡੀ ਖੜੀ ਆ, ਆਹ ਵੇਖ, ਪੈਰ ਨਾ ਤੋੜ ਤੋੜ ਦੇ, ਟੁੱਟੀ ਇਹੀ ਕਿ
ਆ ਖੀਰਾ ਖੀਰਾ ਤੋੜ
ਖੀਰਾ।
ਇਹ ਨਹੀਂ ਕਮਾਣੀ।
ਗੋਰੀ ਦੱਸੀ ਮਾੜਾ ਚੈੱਕ ਕਰਕੇ,
ਆਈ ਨੇ ਨੇ ਨੋ ਹੀ ਕਰਨੀ
ਮਾੜਾ ਵੇਖ ਗੋਰੀ,
ਨੋ ਕੀ
ਪੱਕੀ ਹੈ ਥੋੜੀ ਪਾਰਟੀ ਹੈਗੀ ਹੈ, ਪਾਰਟੀ ਉੱਤੋਂ ਫੱਕੀ ਨਹੀਂ।
ਖੱਟੀ ਪਾਰਟੀ ਨਹੀਂ ਇੱਥੇ ਲੱਭਣੀ ਜੀ, ਪਾਰਟੀ ਤਾਂ ਦੂਰੋਂ ਕੋਈ ਲੱਭਦੀ ਹੁੰਦੀ ਹੈ। ਬਾਕੀ ਆਪਣੇ ਸਾਹਮਣੇ ਕੰਬਾਈਨ ਚੱਲ ਰਹੀ ਆ, ਆਪਾਂ ਡੇਢ ਕੁ ਕਿੱਲਾ ਵੱਢਦਾ, ਡੇਢ ਕੁ ਰਹਿ ਗਿਆ, ਦੋ ਕੁ ਵੱਢੇਗਾ ਤਾਂ ਡੇਢ ਕੁ ਰਹਿ ਗਿਆ, ਤੇ ਦੋ ਕੁ ਨਾਲ ਆਪਾਂ ਨੂੰ ਚਾਰ ਕਿੱਲੇ ਤਕਰੀਬਨ ਹੈਗਾ ਇਹਨਾਂ ਕੋਲ।
ਹੱਥ ਬੜੀ ਹਰ ਮਰ
ਬੜੇ ਅੱਜ ਬੜੇ
ਹਾਂ ਇਹ ਕੱਚਾ ਕੀ ਕਰਨਾ ਈ। ਤੇ ਆ ਜੀ ਸਾਹਮਣੇ ਰੇਹ ਘੱਟ ਕੀਤੀ ਫਿਰ ਤਾਂ ਮੈਨੂੰ ਲੱਗਦਾ ਯਾਰ ਹੈ ਗੋਰੀ ਕਿ ਪੂਰੀ ਏ।
ਤੇ ਨਿਗਾਹ ਖੱਕੜੀਆਂ ਬਣੇ।
ਇੱਕ ਇੱਕ ਤਾਂ ਘੜ ਪੰਦਰਾਂ ਚੱਕਰ ਦੇ
ਹਾਂ ਅੱਗੇ ਕਿੰਨੇ ਦੇ ਵੱਢਦੇ ਜੇ? ਅੱਗੇ ਵੀ ਅੱਜ ਮੈਨੂੰ ਲੱਗਦਾ ਫਿਰ ਪਾਰਟੀ ਕਰਨੀ ਪੈਣੀ ਕਿ ਲੋੜ ਨਹੀਂ।
ਮਾਰ ਕੀ ਕਰਨੀ ਆ।
ਇੱਧਰ ਅਗਲੇ ਪਾਹੋ ਫਿਰ ਇੱਧਰ ਆ ਕੇ ਦੱਸ, ਇਹਨੂੰ ਪੁੱਛਣਾ ਅੱਜ ਪਾਰਟੀ ਕਰਨੀ ਪੈ ਦੀ।
ਹਾਂ ਲੱਭੀ ਵਧੀਆ ਵੇਖ ਪਾਰਟੀ ਆ ਲਾਲ ਹੀ ਹਾਂ ਕਿਵੇਂ ਮਰਜ਼ੀ ਅੱਜ ਤਾਂ
ਤੂੰ ਦੱਸ ਗੋਰੀ ਆਏ,
ਸੌ ਵਾਰੀ
ਤੂੰ ਦੱਸ, ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਦੱਸ।
ਆ ਬੁੱਢਣ ਚੰਗੀ ਯਾਰ ਬਿਲਕੁਲ।
ਇਹ ਤਾਂ ਬੜੀ ਵਧੀਆ ਰੱਖ ਇਹਨੂੰ ਵਿੱਚ।
ਸੌ ਵਾਰੀ ਆ ਗਿਆ।
ਨਹੀਂ ਆ ਚੱਲਣ ਯੋਗ ਕਿਵੇਂ ਆ ਪਾਰਟੀ?
ਕੀ ਪਾਰਟੀ ਵੇਖ ਲਵੀਂ ਤੈਨੂੰ ਆ ਦੇ।
ਚਲਾ ਵਢਾਈ ਵੀ ਵੇਖ ਕਿਵੇਂ ਕੀਤੀ ਜਾਂਦਾ, ਖੱਖੜੀਆਂ ਨਾਲ ਚੁਗਦੇ ਨੇ।
ਚੱਲ
ਆਹ ਵੇਖੀ ਆ ਚੱਲ ਜੇਗੀ ਆ ਜਿਹੜੀ ਆ।
ਹੂੰ ਨਾ ਹੀ ਵੇਖ ਨਹੀਂ ਪਿਆ ਇਹ ਆਇਆ
ਹੈਂ ਅੱਧੇ ਦਾ ਪਹੁੰਚ ਫੇਰ ਦਿੱਤੇ ਨੇ। ਤੁਸੀਂ ਪਰ ਡਰਦੇ ਕਾਹੇ ਗੋਰੀ ਜਾਂ ਚੁੱਗਣ?
ਅਸੀਂ ਠੋਕਰ ਨਹੀਂ ਤਾਂ ਬੜੇ ਵਿੱਚ ਲਗਾਈ ਮਹੇ ਖਖੜੀ ਤਾਂ ਆ ਹੀ ਪਾਟੀ ਪਾਟੀ ਪਾਟੀ।
ਕਿੱਥੇ? ਕਿਵੇਂ? ਕਿੰਨੀ ਕੁ ਪਾਟੀ ਏ? ਉਹ ਇੰਨੀ ਕੁ ਕਹਿੰਦੇ ਛਿੱਲੀ ਜਾਂਦੀ ਹੁੰਦੀ ਏ।
ਵਿੱਚ ਚਿੱਬੜ ਬੜੇ ਮਿੱਠੇ ਆ।
ਮਿੱਠੇ ਨਾ ਪਰ ਚਿੱਬੜ ਚੁਗੋ ਤੁਸੀਂ ਜ਼ਿਆਦਾ ਫਿਰ। ਹੈ ਗੋਰੀ, ਹੁਣ ਆ ਦੁੱਗਲ ਨਾਲ ਲੋ ਕਰ ਲਈ ਕਰ ਬਹਿ ਕਰਨਾ ਪੈ ਜਿੰਆਂ ਦਾ ਧੂੰਆਂ ਵੱਖਰਾ ਕਢਾਈ ਖੜਾ ਹੈ। ਉਹਨੂੰ ਸਮਝਾਇਆ ਕੋਈ ਨਹੀਂ?
ਹਾਂ, ਡਰਾਈਵਰ ਵਿਖਾਣੇ ਸੀ ਆਪਾਂ।
ਹਾਂ, ਅੱਛਾ, ਆਪਣਾ ਵਿਖਾਣਾ ਹੈ ਜਾਣੀ ਕਿ ਧੂੰਆਂ ਜਿੰਨਾ ਮਰਜ਼ੀ ਮਾਰੀ ਜਾਈਆਂ ਨਾ।
ਉਹਨੇ ਆਪਦਾ ਹੱਥ ਵਿਖਾਣਾ ਹੁਣ ਤੂੰ।
ਗੁਰ ਇੰਡੀਆ ਚੁਗੋ, ਉਹਨਾਂ ਵਾਸਤੇ ਲੈ ਜੀ, ਗੁਆਂਢੀਆਂ ਵਾਸਤੇ। ਹਾਏ, ਉਹ ਆਪਦੇ ਗੁਆਂਢੀਆਂ ਵਾਸਤੇ।
ਉਹਨਾਂ ਨਹੀਂ ਕਹਾਣੀ ਆਏ।
ਚਲਾ ਬਾਈ ਨੂੰ ਪੁੱਛੀਏ ਕਿਵੇਂ ਵੱਡ ਵੱਢਦੀ ਵੀ ਮੂੰਗੀ। ਸਤਿ ਸ੍ਰੀ ਅਕਾਲ ਬੁਲਾ ਪਲੇ ਤੇਰਾ।
ਸਤਿ ਸ੍ਰੀ ਅਕਾਲ।
ਤੇ ਇਹ ਤੂੰ ਤੂੰ ਨੀ ਕੋਈ ਖਖੜੀ ਚੁਗਣੀ?
ਚੱਲ ਖੜ। ਹਾਂ ਨਾ, ਤੁਸੀਂ ਹੈਗੇ ਤਾਂ ਹੈਗੇ।
ਖਖੜੀ ਨੀ ਤੂੰ ਚੁਗਣੀ ਕੋਈ? ਕਿਉਂ ਨੀ ਚੁਗਣੀ? ਅਸੀਂ ਦੇਖਿਆ ਤੂੰ ਜਾਣੀ ਨੀ ਖਾਣ ਵਾਸਤੇ।
ਮੈਂ ਤੇਰੇ ਕੋਲ ਲੈ ਲਾਣਾ।
ਵਡਾਈ ਤੋਂ ਕੀਤੀ ਵਧੀਆ, ਠੀਕ ਹੈ।
ਹਾਂ,
ਤੇ ਇੱਕ ਤੇਰੇ 'ਚ ਕਮੀ ਹੈ, ਪਤਾ ਕਿਹੜੀ ਹੈ?
ਕਿਹੜੀ ਹੈ?
ਇਧਰ ਮੂੰਹ ਕਰ, ਪਤਾ ਕਿਹੜੀ ਹੈ ਕਮੀ ਤੇਰੇ 'ਚ?
ਕਿਹੜੀ ਹੈ?
ਜਦੋਂ ਮਸ਼ੀਨ ਬੈਕ ਕਰਨਾ ਤਾਂ ਮਸ਼ੀਨ ਨੂੰ ਲੋ ਨਹੀਂ ਕਰਨਾ ਹੈ, ਠੀਕ ਹੈ।
ਹੂੰ,
ਆਈ ਤੇ ਮੋੜ
ਆਈ ਜਿਵੇਂ ਕਰਨਾ ਤੇ ਇੰਨਾ ਮਾਰਦਾ ਧੂੰਆਂ। ਇੱਕ ਤੇ ਇੱਕੋ ਤੇਰੇ 'ਚ ਇਹ ਕਮੀ ਹੈ। ਤੇ ਇੱਕ ਜਿੱਥੇ ਕਲੱਚ ਦੇਣਾ ਨਾ ਮਸ਼ੀਨ ਨੂੰ, ਉੱਥੇ ਉਹਨੂੰ ਉਹਨੂੰ ਲੋ ਕਰ ਲੈਣਾ, ਗੇਅਰ ਭਾਵੇਂ ਦੂਜਾ ਰਹਿਣ ਦੇ, ਉਹਨੂੰ ਲੋ ਕਰ ਲਈਦਾ ਹੁੰਦਾ।
ਅੱਛਾ, ਉਹ ਤਾਂ ਪਹਿਲਾਂ ਗੇਰ ਲਾ। ਉਹ ਲੋ ਤੇ ਇੱਥੇ ਉਹ ਨਾ ਇਹ ਗੱਲ ਤਾਂ ਪਹਿਲਾਂ ਸੁਣ।
ਹੁਣ ਤੈਨੂੰ ਦੱਸਦਾ ਪਿਆ ਮੈਂ, ਤੇ ਆਈ ਚ ਨਹੀਂ ਕਲੱਚ ਛੱਡਣਾ ਕਦੀ ਵੀ। ਹਨਾ?
ਇਹਨਾਂ ਬਾਅਦ ਰੇਸ ਤੇ ਚਲਾਈ ਹੋਈ ਹੁਣ ਇੱਕ ਚੱਕਰ ਸੋਲਾਂ, ਅੱਗੇ ਪੰਦਰਾਂ ਚੱਕਰ ਸੋਲਾਂ ਚਲਾਈ ਦਾ, ਹੁਣ ਸਤਾਰਾਂ ਗੋਰੀ ਨਹੀਂ ਕੀਤੀ ਏ।
ਕਿਉਂ ਗੱਲੋਂ? ਕਿਉਂ ਸੋਲਾਂ ਕੀਤਾ? ਕਿਉਂ ਗੱਲੋਂ?
ਹੁਣ ਮੈਂ ਕੀ ਤੂੰ
ਤਾਂ ਠੰਡਾ ਉਹ ਫੜ ਲਾ, ਉਹ ਫੜ।
ਹਾਂ।
ਉਹਨਾਂ ਮੈਂ ਪਾਣੀ।